ਸਾਡੇ ਗੁਰੂਆਂ ਪੀਰਾਂ ਸਿੱਖਾਂ ਨੇ ਵੀ ਸਾਨੂੰ ਇਹੀ ਸਿਖਾਇਆ, ਅਸੀਂ ਦਸਮ ਪਿਤਾ ਦੇ ਵਾਰਿਸ ਹਾਂ। ਸਾਨੂੰ ਉਹਨਾਂ ਨੇ ਇਹ ਸਿਖਾਇਆ, ਜੇਕਰ ਵੈਰੀ ਚੜ੍ਹ ਕੇ ਆਏ ਨਾ ਤੇ ਕਦੇ ਵੀ ਉਹਨੂੰ ਖਾਲੀ ਨਹੀਂ ਜਾਣਾ।
ਮੈਂ ਸਰਕਾਰਾਂ ਨੂੰ, ਮੇਰਾ ਸਿੱਧਾ ਸਵਾਲ ਹੈ ਕਿ ਯੂਥ ਦੀ ਜਿਹੜੀ ਆਪਣੀਆਂ ਮੰਗਾਂ ਨੇ, ਉਹ ਆਪਣੀ ਯੂਨੀਵਰਸਿਟੀ 'ਚ ਆਪਣੇ ਹੱਕ ਮੰਗਣ ਲਈ ਬੈਠੇ ਆ। ਇੰਨੀ ਫੋਰਸਾਂ ਲਾ ਕੇ ਜੇ ਤੁਸੀਂ ਚੱਕੋਗੇ ਬੱਚਿਆਂ ਨੂੰ ਤੇ ਫਿਰ ਅਗਲਾ ਮੋਰਚਾ ਤਾਂ ਸ਼ੁਰੂ ਹੋਊ।
6 ਮਹੀਨਿਆਂ ਦੀ 6000 ਹੈ ਆਪਣੇ ਹੋਸਟਲ ਦੀ, ਮਤਲਬ ਲਗਭਗ ਇੰਨੀ ਹੈ। ਤੇ ਜੇ ਇਹਨਾਂ ਅੰਡਰ ਆ ਗਈ ਤਾਂ ਫਿਰ ਮਤਲਬ ਮਹੀਨੇ ਦਾ 6000 7 ਹਾਈਕ ਆਊਗਾ ਜੀ।
ਦੇ ਵਿੱਚ ਵੀ ਹਾਈਕ
ਕੋਈ ਸਾਨੂੰ ਨਹੀਂ ਦਿਖਿਆ ਕਿ ਇੱਕ ਨਾਰਮਲ ਬੰਦਾ ਹੋਏ ਜਾਂ ਜਿਹੜਾ ਪੜ੍ਹ ਕੇ ਗਿਆ ਹੋਵੇ। ਜਿਹੜੇ ਇਹਨਾਂ ਦੇ ਚਮਚੇ, ਜਿਹੜੇ ਇਹਨਾਂ ਦੇ ਉਹ ਹੈਗੇ ਆ ਚੇਲੇ, ਉਹਨਾਂ ਨੂੰ ਬਿਠਾ ਦਿੰਦੇ। ਤੇ ਜੇਕਰ ਇਦਾਂ ਸੈਨੇਟ ਖਤਮ ਕਰਕੇ ਸੰਘੀ ਵੀਸੀ ਨੇ ਫਿਰ ਉਹੀ ਕਰਨਾ ਹੈ। ਉਹਦੇ ਜਿਹੜੇ ਚੇਲੇ ਹੋਣਗੇ ਉਹਨੂੰ ਬਿਠਾਣਗੇ, ਉਹ ਫਿਰ ਸਾਡੀ ਗੱਲ ਥੋੜਾ ਨਾ ਕਰਨਗੇ, ਜਾਂ ਉਹ ਪੰਜਾਬ ਦੀ ਜਾਂ ਪੰਜਾਬ ਦੇ ਬੱਚਿਆਂ ਦੀ ਗੱਲ ਥੋੜਾ ਨਾ ਕਰਨਗੇ, ਉਹ ਤਾਂ ਸੈਂਟਰ ਦੀ ਕਰਨਗੇ।
ਇਹ ਵੀ ਬੀਬੀਐਮਬੀ ਤਾਂ ਹੈ ਨਹੀਂ ਵੀ ਉੱਥੇ ਫੋਰਸ ਬਿਠਾ ਦੋਗੇ ਜਾਂ 50 ਕਿਲੋਮੀਟਰ ਤੇ ਤੁਸੀਂ ਘੇਰੇ ਦੇ ਵਿੱਚ ਆਪਦੀ ਫੋਰਸ ਭੇਜ ਦੋਗੇ। ਭੇਜੀ ਜਾਓ ਫੋਰਸਾਂ, ਕੋਈ ਚੱਕਰ ਨਹੀਂ, ਪਰ ਪੰਜਾਬ ਦੀ ਮਿੱਟੀ, ਪੰਜਾਬ ਦੇ ਲੋਕ, ਅੱਜ ਤੁਸੀਂ ਇਕੱਠ ਦੇਖ ਲਿਆ, ਇਹ ਇਹਨਾਂ ਦੇ ਸੁਪਨੇ ਨੇ ਸਾਰੇ।
ਤੇ ਉਹ ਕੇਂਦਰ ਨੇ ਅਪਰੂਵ ਕਰਨਾ ਹੁੰਦਾ ਗਾ, ਕੇਂਦਰ ਦੀ ਮਰਜ਼ੀ ਆ, ਰਿਜੈਕਟ ਵੀ ਕਰ ਸਕਦੇ, ਅਪਰੂਵ ਵੀ ਕਰ ਸਕਦੇ ਆ। ਜਿੱਦਣ ਕੇਂਦਰ ਤੋਂ ਅਪਰੂਵਲ ਆ ਗਿਆ, ਇਲੈਕਸ਼ਨ ਦੀ ਡੇਟ ਅਨਾਉਂਸ ਹੋ ਗਈ, ਨੋਟੀਫਿਕੇਸ਼ਨ ਆ ਗਿਆ, ਸਾਡੀ ਡਿਮਾਂਡ ਪੂਰੀ ਹੋ ਗਈ। ਬਿਲਕੁਲ ਜੀ, ਅੱਜ ਲੋਕਾਂ ਨੇ ਦੱਸਤਾ ਕਿ ਵੀ ਚੰਡੀਗੜ੍ਹ ਸ਼ਹਿਰ ਵੀ ਪੰਜਾਬ ਦਾ ਗਾ, ਚੰਡੀਗੜ੍ਹ ਸ਼ਹਿਰ ਦੇ ਉੱਤੇ ਬਣੀ ਯੂਨੀਵਰਸਿਟੀ ਵੀ ਪੰਜਾਬ ਦੀ ਆ, ਵੀ ਚੰਡੀਗੜ੍ਹ ਤੇ ਪੰਜਾਬ ਅਲੱਗ-ਅਲੱਗ ਨਹੀਂ ਹੈਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਚੰਡੀਗੜ੍ਹ ਤੇ ਵੀ ਆਪਣਾ ਦਾਅਵਾ ਠੋਕਣਗੇ।
ਨੋਟੀਫਿਕੇਸ਼ਨ ਜਾਰੀ ਕਰਤੀ, ਬੇਵਕੂਫ ਬਣਾ ਤਾ। ਜਦ ਤੱਕ ਇਲੈਕਸ਼ਨ ਅਨਾਉਂਸ ਨਹੀਂ ਹੁੰਦੇ, ਜਿਹੜੇ ਅੱਜ ਬੱਚੇ ਫੜੇ ਉਹਨਾਂ ਨੂੰ ਛੱਡਿਆ ਨਹੀਂ ਜਾਂਦਾ। ਉਹ ਇਹ ਮੋਰਚਾ ਹੀ ਚੱਲੂਗਾ। ਈਵਨ ਅਸੀਂ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਆਪਦੇ ਲੋਕਾਂ ਨੇ ਗਹਿਣੇ ਵੇਚ ਕੇ ਸਭ ਤੋਂ ਵੱਧ ਜਿਹੜਾ 90% ਅਸੀਂ ਸੋਨਾ ਦਿੱਤਾ।
ਇਹਦਾ ਹੀ ਇਫੈਕਟ ਹੋ ਸਕਦਾ, ਜੇਕਰ ਅੱਜ ਸੈਨੇਟ ਖਤਮ ਕਰਕੇ ਉਹ ਸੈਂਟਰਲਾਈਜੇਸ਼ਨ ਕਰਨ ਜਾ ਰਹੇ ਆ, ਉਹ ਆਪਣੇ ਹੱਕ ਇਹਦੇ ਤੇ ਜਮਾਉਣਾ ਚਾਹੁੰਦੇ ਆ, ਤਾਂ ਕੱਲ੍ਹ ਨੂੰ ਤਾਂ ਪੰਜਾਬ 'ਚ ਵੀ ਆਉਣਗੇ, ਪੰਜਾਬ 'ਚ ਵੀ ਕਹਿਣਗੇ ਕਿ ਅਸੀਂ ਗਵਰਨ ਕਰਾਂਗੇ। ਪੰਜਾਬ ਦੇ 200 ਪਲੱਸ ਕਾਲਜਸ ਨੇ, ਉੱਥੇ ਇਹ ਜਾ ਕੇ ਚਲਾਉਣਗੇ।
ਦੇਖੋ ਜੀ, ਅਸੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਸਾਡੇ ਜਿਹੜੇ ਨੌਜਵਾਨ ਪੰਜਾਬ ਦੇ ਹੱਕਾਂ ਨੂੰ ਬਚਾਉਣ ਦੇ ਲਈ ਯੂਨੀਵਰਸਿਟੀ ਵਿੱਚ ਅੱਜ ਆਏ ਸੀਗੇ ਧਰਨੇ ਦੇ ਵਿੱਚ, ਉਹਨਾਂ ਨੂੰ ਛੱਡਿਆ ਜਾਵੇ। 15-20 ਮਿੰਟ ਦਾ ਅਲਟੀਮੇਟਮ ਦਿੱਤਾ ਸੀਗਾ, ਬਸ ਸਾਨੂੰ 4-5 ਮਿੰਟ ਦੇ ਵਿੱਚ ਪਤਾ ਲੱਗ ਜਾਊਗਾ ਵੀ ਕੀ ਕਹਿ ਰਹੇ ਆ।
ਜਾਂ ਕੋਈ ਹੋਰ ਯੂਨੀਵਰਸਿਟੀ ਜਿਵੇਂ ਐਜੂਕੇਸ਼ਨ ਨੂੰ ਮੰਨ ਲਓ ਜੇ ਪ੍ਰਾਈਵੇਟਾਈਜੇਸ਼ਨ ਕੀਤਾ ਹੈ, ਮੰਨ ਲਓ ਕੀ ਹੈ ਬਾਈ ਜੀ ਹੁਣ ਹੋ ਹੀ ਜਾਊਗਾ ਜੇਕਰ ਉਹ ਸੈਨੇਟ ਨੂੰ ਖਤਮ ਕਰਦੇ ਆ ਤਾਂ ਫਿਰ ਉਹ ਚੀਜ਼ਾਂ ਸਾਰੀਆਂ ਕੀ ਹੈ ਸੈਨੇਟ ਦੇ।
ਜਿਹੜਾ ਸੈਂਟਰ ਸਾਡੇ ਪੰਜ ਛੇ ਸੈਂਟਰ ਸਾਡੇ ਹੱਕ ਦੇ ਵਿੱਚ ਆ ਕੇ ਖੜੇ ਆ। ਇਸ ਵਾਰ ਵੀ ਪੰਜ ਛੇ ਸੈਂਟਰ ਸੀਗੇ ਜਿਹੜੇ ਇਲੈਕਟਡ ਆ, ਸਾਡੇ ਹੱਕ ਦੇ ਵਿੱਚ ਆ ਕੇ ਖੜੇ ਆ। ਸੋ ਗੱਲ ਇਹ ਨਹੀਂ ਹੈਗੀ ਕਿ ਤੁਹਾਡੇ ਹੱਕ ਦੇ ਵਿੱਚ ਆ ਕੇ ਕੌਣ ਖੜਿਆ, ਕੌਣ ਨਹੀਂ ਖੜਿਆ। ਗੱਲ ਪੰਜਾਬ ਦੇ ਹੱਕਾਂ ਦੀ ਆ। ਜਿੱਥੇ ਪੰਜਾਬ ਦੇ ਹੱਕਾਂ ਦੇ ਡਾਕਾ ਪਊਗਾ, ਕੋਈ ਹੋਰ ਖੜੇ ਚਾਹੇ ਨਾ ਖੜੇ, ਅਸੀਂ ਤਾਂ ਖੜਾਂਗੇ ਖੜਾਂਗੇ।
ਪੂਰੀ ਚੰਡੀਗੜ੍ਹ ਦੀ ਪੁਲਿਸ ਲਾਈ ਹੈ ਇੱਥੇ ਸਾਡੇ ਵਾਸਤੇ, ਅਸੀਂ ਅੱਤਵਾਦੀ ਹਾਂ। ਇੱਥੇ ਬੰਬ ਡਿਟੈਕਸ਼ਨ ਲੈ ਕੇ ਆਏ ਆ, ਪਾਣੀ ਦੀਆਂ ਬੁਛਾੜਾਂ ਕਰਨ ਵਾਸਤੇ, ਅਸੀਂ ਅੱਤਵਾਦੀ ਹਾਂ, ਅਸੀਂ ਇੱਥੇ ਬੰਬ ਸੱਟਾਂਗੇ? ਸਾਡੀ ਯੂਨੀਵਰਸਿਟੀ ਹੈ, ਪੁਆਧ ਦੇ ਇਲਾਕੇ ਤੇ ਬਣੀ ਹੋਈ ਹੈ।
ਤਕਰੀਬਨ ਹੈਗੇ ਨੇ 20-25 ਜਣੇ ਹੈਗੇ ਆ, ਦੇ ਵਿੱਚ ਕੁਝ ਕੁ ਫੈਮਿਲੀ
ਇਹ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਗਿਆ।
ਉਹ ਹੈ ਕੋਸ਼ਿਸ਼ ਤਾਂ ਹੈ ਵੀ ਅੱਜ ਦੇ ਛੱਡ ਦੇਣ।
ਕਿ ਇੱਥੇ ਪੂਰੀ ਯੂਨੀਵਰਸਿਟੀ 'ਚ ਦੇਖਦੇ ਆ ਕਿ ਹਾਂ, ਕਿੰਨੀਆਂ ਫੀਸਿਸ ਹੋਣੀਆਂ, ਕੋਈ ਐਕਟ ਪਾਸ ਕਰਨਾ ਹੈ, ਕੋਈ ਵੀ ਚੀਜ਼ ਹੈ, ਉਹਨਾਂ ਸਭ ਦੇ ਥਰੂ ਹੀ ਹੁੰਦਾ। ਇਹ ਸਾਡੀ ਚੀਜ਼ਾਂ 'ਤੇ ਵਾਧਾ ਨਹੀਂ ਹੋਣਾ ਚਾਹੀਦਾ, ਕੋਈ ਸਾਡੇ ਫੀਸਾਂ 'ਚ ਵਾਧਾ ਨਹੀਂ ਹੋਣਾ ਚਾਹੀਦਾ। ਜੇ ਕੋਈ ਵਾਧਾ ਹੁੰਦਾ ਹੈ ਤਾਂ ਉਹ ਸੈਨੇਟ ਮੈਂਬਰ ਜੋ ਕਿ ਸਾਡੇ ਰਿਪਰੈਜ਼ੈਂਟੇਟਿਵ ਹੁੰਦੇ, ਇਲੈਕਟ ਕੀਤੇ ਜਾਂਦੇ ਨੇ, ਉਹ ਸਾਡਾ ਹੱਕ ਰੱਖਦੇ ਨੇ।
ਚਾਹੇ ਕਿਸਾਨੀ ਸੀ, ਚਾਹੇ ਯੂਥ ਆ, ਸਾਡਾ ਪੰਜਾਬ ਦਾ ਮਸਲਾ ਹੈ, ਕਿਉਂਕਿ ਯੂਨੀਵਰਸਿਟੀ ਜਿਹੜੀ ਹੈ, ਯੂਨੀਵਰਸਿਟੀ ਨਹੀਂ ਹੈ, ਇਹ ਸਾਡੀ ਜਿਹੜੀ ਵਿਰਾਸਤ ਹੈ ਤੇ ਅਸੀਂ ਵਿਰਾਸਤ ਹੱਥੋਂ ਨਹੀਂ ਜਾਣ ਦੇਣੀ ਕਿਸੇ ਕੀਮਤ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਤੋਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਵੇਂ ਕੋਈ ਰਾਜਨੀਤਿਕ ਜਗਤ ਤੋਂ ਹੋਵੇ, ਭਾਵੇਂ ਕੋਈ ਕਲਾਕਾਰ, ਹਰ ਕੋਈ ਅੱਜ ਪਹੁੰਚਿਆ ਹੋਇਆ ਤੇ ਸੰਘਰਸ਼ ਬਹੁਤ ਵੱਡਾ ਰੂਪ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਮੇਰੇ ਨਾਲ ਕੁਝ ਲੋਕ ਵੀ ਨੇ ਜੋ ਇਸ ਮੋਰਚੇ ਦੇ ਵਿੱਚ ਪਹੁੰਚੇ ਹੋਏ ਨੇ। ਸਰ, ਇਸ ਮੋਰਚੇ ਨੂੰ ਅੱਜ ਕਾਫੀ ਦਿਨ ਹੋ ਗਏ ਨੇ ਤੇ ਇੱਕ ਮੰਗ ਤਾਂ ਜ਼ਰੂਰ ਪੂਰੀ ਹੋ ਗਈ ਹੈ, ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ, ਪਰ ਜਿਹੜੀ ਦੂਜੀ ਮੰਗ ਹੈ ਹੁਣ ਤੱਕ ਪੂਰੀ ਨਹੀਂ ਹੋਈ ਹੈ। ਤੇ ਹੁਣ ਹੁਣੇ ਸਟੇਜ ਤੋਂ ਐਲਾਨ ਹੋਇਆ ਕਿ 15 ਮਿੰਟਾਂ ਤੱਕ ਉਹਨਾਂ ਸਾਥੀਆਂ ਨੂੰ ਨਹੀਂ ਛੱਡਿਆ ਜਾਂਦਾ ਹੈ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਹੈ ਪੁਲਿਸ ਦੇ ਵੱਲੋਂ, ਤਾਂ ਬਹੁਤ ਵੱਡਾ ਜਿਹੜਾ ਹੈ ਰੂਪ ਦੇਖਣ ਨੂੰ ਮਿਲ ਸਕਦਾ ਹੈ ਤੇ ਘਿਰਾਵ ਕੀਤਾ ਜਾਏਗਾ। ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਰਕਾਰਾਂ ਨੂੰ, ਮੇਰਾ ਸਿੱਧਾ ਸਵਾਲ ਹੈ ਵੀ ਯੂਥ ਦੀ ਜਿਹੜੀ ਆਪਣੀਆਂ ਮੰਗਾਂ ਨੇ, ਉਹ ਆਪਣੀ ਯੂਨੀਵਰਸਿਟੀ 'ਚ ਆਪਦੇ ਹੱਕ ਮੰਗਣ ਲਈ ਬੈਠੇ ਆ। ਇੰਨੀ ਫੋਰਸਾਂ ਲਾ ਕੇ ਜੇ ਤੁਸੀਂ ਚੱਕੋਗੇ ਬੱਚਿਆਂ ਨੂੰ ਤੇ ਫਿਰ ਅਗਲਾ ਮੋਰਚਾ ਤਾਂ ਸ਼ੁਰੂ ਹੋਊਗਾ ਹੀ ਹੋਊਗਾ, ਤੇ ਸਾਡਾ ਹੱਕ ਵੀ ਬਣਦਾ ਯੂਥ ਦਾ। ਮੈਂ ਇਸੇ ਯੂਨੀਵਰਸਿਟੀ 'ਚ ਆਪਦਾ ਜੀਵਨ ਜਿਹੜਾ ਹੈ, ਸਹੀ ਸਮਾਂ ਕੱਟ ਕੇ ਸਿੱਖ ਕੇ ਗਿਆ ਸਾਰਾ ਕੁਝ। ਯੂਥ ਦੀ ਮੰਗ ਇੱਕੋ ਹੈ, ਠੀਕ ਹੈ ਨਾ, ਇਲੈਕਸ਼ਨ ਹੋਣ ਇੱਥੇ। ਨੋਟੀਫਿਕੇਸ਼ਨ ਜਾਰੀ ਕਰਤੀ, ਬੇਵਕੂਫ ਬਣਾਤਾ। ਜਦ ਤੱਕ ਇਲੈਕਸ਼ਨ ਅਨਾਉਂਸ ਨਹੀਂ ਹੁੰਦੇ, ਜਿਹੜੇ ਅੱਜ ਬੱਚੇ ਫੜੇ ਆ, ਉਹਨਾਂ ਨੂੰ ਛੱਡਿਆ ਨਹੀਂ ਜਾਂਦਾ। ਉਹ ਇਹ ਮੋਰਚਾ ਐਂ ਹੀ ਚੱਲੂਗਾ ਤੇ ਸਾਰਾ ਪੰਜਾਬ ਤੁਸੀਂ ਦੇਖ ਲਿਆ ਅੱਜ, ਤੇ ਇਹਨਾਂ ਦਾ ਨੱਕ 'ਚ ਦਮ ਕਰਤਾ ਤੇ ਐਂ ਹੀ ਖੜੇ ਆ ਸਾਰੇ ਪੰਜਾਬੀ, ਅਸੀਂ ਵੀ ਨਾਲ ਖੜੇ ਆ। ਦਰਸ਼ਨ ਔਲਖ ਸਦਾ ਖੜਦਾ, ਚਾਹੇ ਕਿਸਾਨੀ ਸੀ, ਚਾਹੇ ਯੂਥ ਆ, ਸਾਡਾ ਪੰਜਾਬ ਦਾ ਮਸਲਾ ਹੈ, ਕਿਉਂਕਿ ਇਹ ਯੂਨੀਵਰਸਿਟੀ ਜਿਹੜੀ ਹੈ, ਯੂਨੀਵਰਸਿਟੀ ਨਹੀਂ ਹੈ, ਇਹ ਸਾਡੀ ਜਿਹੜੀ ਵਿਰਾਸਤ ਹੈ ਤੇ ਅਸੀਂ ਵਿਰਾਸਤ ਹੱਥੋਂ ਨਹੀਂ ਜਾਣ ਦੇਣੀ ਕਿਸੇ ਕੀਮਤ।
ਤੇ ਵਿਰਾਸਤ, ਕਹਿਣਾ ਹੈ ਲੋਕਾਂ ਦਾ ਕਿ ਵਿਰਾਸਤ ਖੋਈ ਜਾ ਰਹੀ ਹੈ, ਕਿਉਂਕਿ ਜਦ ਯੂਨੀਵਰਸਿਟੀ ਇੱਥੇ ਬਣਾਈ ਗਈ ਸੀ ਉਸ ਵੇਲੇ ਪੰਜਾਬ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਆਪਣੀ ਜਮ੍ਹਾਂ ਪੂੰਜੀ ਦਿੱਤੀ, ਦਾਨ ਦਿੱਤਾ, ਜਿਸ ਕਰਕੇ ਅੱਜ ਯੂਨੀਵਰਸਿਟੀ ਦਾ ਇੰਨਾ ਵੱਡਾ ਰੂਪ ਦੇਖਣ ਨੂੰ ਮਿਲ ਰਿਹਾ ਹੈ। ਤੇ ਇਸ ਵਿੱਚ ਹਿੱਸਾ ਜਦ ਸੈਨੇਟ ਬਹਾਲ ਹੋਈ ਸੀ, ਸੈਨੇਟ ਦੇ ਵਿੱਚ ਹੋਰ ਸਟੇਟ ਦੇ ਵੀ ਜਿਹੜੇ ਨੁਮਾਇੰਦੇ ਹੁੰਦੇ ਸੀਗੇ, ਪਰ ਉਹਨਾਂ ਨੇ ਉਹੀ ਪੈਸਾ ਆਪਣੇ ਸਟੇਟ ਦੇ ਵਿੱਚ ਲਾਇਆ। ਤੇ ਅੱਜ ਜਦ ਪੰਜਾਬ ਦੀ ਹੋਂਦ ਦੀ ਗੱਲ ਆਈ ਵਿਰਾਸਤ ਦੀ, ਤਾਂ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ ਹੈ।
ਦੇਖੋ, ਜਿਵੇਂ ਤੁਸੀਂ ਗੱਲ ਕੀਤੀ, 1882 ਚ ਲਾਹੌਰ ਚ ਬਣਾਈ ਸੀ ਅੰਗਰੇਜ਼ਾਂ ਨੇ, ਤੇ ਫਿਰ 47 ਤੋਂ ਬਾਅਦ ਜਦੋਂ ਯੂਨੀਵਰਸਿਟੀ ਇੱਥੇ ਬਣਦੀ ਹੈ ਤੇ ਸਾਡੇ ਜਿੰਨੇ ਬਜ਼ੁਰਗ ਸੀ ਉਹਨਾਂ ਨੇ ਫੰਡ ਇਕੱਠੇ ਕੀਤੇ ਸੀ, ਪੈਸਾ ਇਕੱਠਾ ਕੀਤਾ ਸੀ, ਸਰਕਾਰਾਂ ਕੋਲ ਹੈ ਨਹੀਂ ਸੀ ਪੈਸਾ। ਈਵਨ ਅਸੀਂ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਆਪਦੇ ਲੋਕਾਂ ਨੇ ਗਹਿਣੇ ਵੇਚ ਕੇ ਸਭ ਤੋਂ ਵੱਧ ਜਿਹੜਾ 90% ਅਸੀਂ ਸੋਨਾ ਦਿੱਤਾ ਸੀਗਾ। ਤੇ ਅਸੀਂ ਤਾਂ ਉਹ ਲੋਕ ਆ ਜਿਹੜੇ ਸਦਾ ਹੀ ਖੜਦੇ ਆ। ਫਿਰ ਇਹ ਪੰਜਾਬ ਦੀ ਮਿੱਟੀ ਤੇ ਬਣੀ ਹੋਈ ਆ, ਪੰਜਾਬ ਦੀ ਧਰਤੀ ਤੇ ਬਣੀ ਹੋਈ ਯੂਨੀਵਰਸਿਟੀ, ਫਿਰ ਇਹ ਵਿਰਾਸਤ ਕਿਵੇਂ ਖੋਹ ਲੈਣਗੇ ਸਾਡੇ ਤੋਂ? ਇਹ ਕਿਵੇਂ ਸੋਚ ਲਈ ਬੈਠੇ ਆ?
ਇਹ ਵੀ ਬੀਬੀਐਮਬੀ ਤਾਂ ਹੈ ਨਹੀਂ ਵੀ ਉੱਥੇ ਫੋਰਸ ਬਿਠਾ ਦੋਗੇ ਜਾਂ 50 ਕਿਲੋਮੀਟਰ ਤੇ ਤੁਸੀਂ ਘੇਰੇ ਦੇ ਵਿੱਚ ਆਪਦੀ ਫੋਰਸ ਭੇਜ ਦੋਗੇ। ਭੇਜੀ ਜਾਓ ਫੋਰਸਾਂ, ਕੋਈ ਚੱਕਰ ਨਹੀਂ, ਪਰ ਪੰਜਾਬ ਦੀ ਮਿੱਟੀ, ਪੰਜਾਬ ਦੇ ਲੋਕ, ਅੱਜ ਤੁਸੀਂ ਇਕੱਠ ਦੇਖ ਲਿਆ, ਇਹ ਇਹਨਾਂ ਦੇ ਸੁਪਨੇ ਨੇ ਸਾਰੇ। ਇਹ ਉੱਥੇ ਬੈਠ ਕੇ ਦਿੱਲੀ ਲੈਂਦੇ ਆ, ਇਹ ਭੁੱਲ ਜਾਣ, ਕਿਉਂਕਿ ਇਹ ਪੰਜਾਬ ਦੇ ਲੋਕ ਆ, ਚੀਕਾਂ ਕਢਾ ਦੇਣਗੇ। ਇਹ ਐਡੇ ਝੁਕਣ ਵਾਲੇ ਕੌਮ ਨਹੀਂ ਹੈਗੀ ਇਹ।
ਤੇ ਜਿਵੇਂ ਕਿ ਨੇਪਾਲ ਦੇ ਵਿੱਚ ਜੈਨਜ਼ੀ ਨੇ ਬਿਲਕੁਲ ਤਖਤਾ ਪਲਟ ਕਰਤਾ ਤੇ ਉਹੀ ਮੋਰਚਾ ਦਿੱਲੀ ਦੇ ਵਿੱਚ ਪਹਿਲਾਂ ਵੀ ਦੇਖਣ ਨੂੰ ਮਿਲਿਆ ਤੇ ਉਸ ਵੇਲੇ ਵੀ ਹਿੰਸਕ ਨਹੀਂ ਹੋਈ ਝੜਪ, ਤੇ ਅੱਜ ਵੀ ਇੰਨੇ ਕੁ ਹਿੰਸਾ ਹੋਣ ਦੇ ਬਾਵਜੂਦ ਫੋਰਸ ਲੱਗੀ ਹੋਈ ਸੀ, ਜਗ੍ਹਾ ਜਗ੍ਹਾ ਚੰਡੀਗੜ੍ਹ ਦੇ ਐਂਟਰੀ ਪੁਆਇੰਟ ਤੇ ਵੀ ਫੋਰਸ ਲੱਗੀ ਹੋਈ ਸੀ ਤੇ ਗੇਟ ਪੱਟ ਕੇ ਜਿਸ ਤੋਂ ਕੋਈ ਇੱਕ ਬੰਦਾ ਵੀ ਨਹੀਂ ਲੰਘ ਪਾ ਰਿਹਾ ਸੀ, ਹੁਣ ਟਰੈਕਟਰ ਟਰਾਲੀਆਂ ਵੀ ਅੰਦਰ ਆ ਰਹੀਆਂ ਨੇ।
ਦੇਖੋ, ਯੂਥ ਆ, ਇਹਨੂੰ ਵਗਦੇ ਦਰਿਆ ਨੇ ਇਹ, ਹਨਾ, ਇਹਨਾਂ ਨੂੰ ਤੁਸੀਂ ਠੱਲ ਨਹੀਂ ਮਾਰ ਸਕਦੇ। ਪਹਿਲਾਂ ਤੁਸੀਂ ਉੱਥੇ ਮਾਰੀ ਜਦੋਂ ਕਿਸਾਨੀ ਦੇ ਧਰਨੇ ਤੇ ਅਸੀਂ ਦਿੱਲੀ ਪਹੁੰਚ ਗਏ ਸੀ, ਪਹਿਲੇ ਦਿਨ ਪੱਟ ਗਏ ਬੈਰੀਕੇਡ। ਇਹ ਕਿਹੜੇ ਬੈਰੀਕੇਡ ਆ? ਇਹਦਾ ਕੁਝ ਨਹੀਂ ਹੈਗਾ, ਕਿਉਂਕਿ ਸਾਡੇ ਪੰਜਾਬ ਦਾ ਯੂਥ ਆ ਇਹ, ਇਹਨੂੰ ਥੋੜਾ ਜਿਹਾ ਸੋਚ ਲੈਂਦੇ ਆ ਵੀ ਖਬਰੇ ਕੀ ਕਰ ਲੈਣਗੇ। ਪੁਲਿਸ ਵੀ ਸਾਡੀ ਆ, ਸਾਡੇ ਭੈਣ ਭਰਾ ਨੇ, ਉਹਨਾਂ ਦੀ ਵਿਚਾਰਿਆਂ ਦੀ ਮਜਬੂਰੀ ਹੋ ਜਾਂਦੀ, ਪਰ ਇਹ ਐ ਰੋਕਿਆ ਨਹੀਂ ਰੁਕਣ ਵਾਲੇ ਦਰਿਆ ਨੇ, ਦਰਿਆਵਾਂ ਨੂੰ ਠੱਲਾਂ ਨਹੀਂ ਵੱਜਦੀਆਂ ਹੁੰਦੀਆਂ।
ਜੀ, ਸੋ
ਆ ਜਾਓ ਬਾਈ, ਸੜਕ ਜਾਮ ਕਰਨੀ ਆ, ਬੰਦੇ ਨਹੀਂ ਛੱਡ ਰਹੇ।
ਦੇਖ ਸਕਦੇ ਹੋ ਕਿ ਇਹ
ਕਿੱਧਰ ਜਾ ਰਹੇ ਹੋ? ਸੜਕ ਜਾਮ ਕਰਨ ਜਾ ਰਹੇ ਹੋ?
ਸੋ ਹੁਣੇ ਹੁਣੇ ਜਿਹੜਾ ਐਲਾਨ ਕੀਤਾ ਗਿਆ ਸੀ 15 ਮਿੰਟ ਪਹਿਲਾਂ ਕਿ ਜੇ ਉਹਨਾਂ ਨੌਜਵਾਨਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਆਪਾਂ ਜਿਹੜੇ ਆ ਚੌਂਕੀਆਂ, ਪੁਲਿਸ ਥਾਣੇ ਜਿਹੜਾ ਹੈ ਕਵਰ ਕਰਾਂਗੇ, ਤੇ ਉਹੀ ਗੱਲ ਜਿਹੜੀ ਹੈ ਹੁਣ ਫਿਰ ਤੋਂ ਆਖੀ ਗਈ ਹੈ। ਸੜਕ ਜਾਮ ਕਰਨ ਦੀ ਜਿਹੜੀ ਹੈ ਤਿਆਰੀ ਹੈ ਤੇ ਗੱਲ ਜ਼ਰੂਰ ਕਰਾਂਗੇ। ਤੇ ਨਾਲ ਹੀ ਦੇਖ ਸਕਦੇ ਹੋ ਤਸਵੀਰਾਂ, ਇਹ ਮੋਰਚਾ ਜਿੱਥੇ ਪੰਜਾਬ ਯੂਨੀਵਰਸਿਟੀ ਦੇ ਅੰਦਰ ਦੀਆਂ ਤਸਵੀਰਾਂ ਨੇ, ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੁਣ ਜਿਹੜੇ ਮੋਰਚੇ ਤੇ ਬੈਠੇ ਲੋਕ ਨੇ ਜਾਂ ਸਟੂਡੈਂਟਸ ਨੇ ਜਾਂ ਉਹ ਆਗੂ ਨੇ, ਸਾਰੇ ਪਹੁੰਚੇ ਹੋਏ ਤੇ ਹੁਣ ਸੜਕ ਦੇ ਵੱਲ ਰੁਖ ਕਰ ਰਹੇ ਨੇ ਤੇ ਉੱਥੇ ਜਾ ਕੇ ਜਿਹੜਾ ਹੈ ਸੜਕ ਜਾਮ ਕਰਨ ਦੀ ਜਿਹੜੀ ਹੈ ਗੱਲ ਇਹਨਾਂ ਦੇ ਵੱਲੋਂ ਜਿਹੜੀ ਹੈ ਆਖੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਜੀ, ਹੁਣ ਕਿੱਥੇ ਚੱਲੇ ਹੋ?
ਅਸੀਂ ਹੁਣ ਚੌਂਕ 'ਚ ਉਹ ਧਰਨਾ ਲਾਉਣਾ ਆਪਾਂ ਅੱਗੇ।
ਜੀ, ਕਿ 15 ਮਿੰਟ ਪਹਿਲਾਂ ਜਿਹੜਾ ਹੈ ਅਸ਼ਮੀਤ ਜੀ ਵੱਲੋਂ ਵੀ ਜਿਹੜਾ ਹੈ ਐਲਾਨ ਕੀਤਾ ਗਿਆ ਸੀ ਕਿ ਜੇ ਬੰਦੇ ਨਹੀਂ ਛੱਡੇ ਜਾਂਦੇ ਤਾਂ ਚੌਂਕੀ ਥਾਣੇ ਆਪਾਂ ਜਾਮ ਕਰਾਂਗੇ।
ਹੁਣ ਆਪਾਂ ਥਾਣੇ ਵੱਲ ਨੂੰ ਹੀ ਚੱਲੇ ਆ ਜੀ।
ਜੀ।
ਸਾਰੇ ਹੁਣ ਸਾਰੀ ਜਿੰਨੀ ਵੀ ਆਪਣੀ ਸੰਗਤ ਹੈਗੀ ਆ, ਸਾਰੀ ਥਾਣੇ ਵੱਲ ਨੂੰ ਚੱਲੇ।
ਤੇ ਕਿੰਨੀ ਕੁ ਦੂਰੀ ਤੇ ਯੂਨੀਵਰਸਿਟੀ ਦਾ ਜਿਹੜੀ ਹੈ ਥਾਣਾ ਹੈਗਾ ਵਾ?
ਥਾਣਾ ਹਾਲੇ ਨਹੀਂ ਪਤਾ ਵੀ ਇੱਕਾ ਹੁਣ ਆਪਾਂ ਧਰਨਾ ਜਾਂ ਇੱਧਰ ਆਪਾਂ ਚੌਂਕ ਜਾਮ ਕਰਨਾ ਅੱਗੇ ਜਾਣਾ।
ਤਕਰੀਬਨ ਕਿੰਨੇ ਕੁ ਮੁੰਡੇ ਨੇ ਜਿਨ੍ਹਾਂ ਨੂੰ ਕਿਆ ਬੋਲਤੇ ਡਿਟੇਨ ਕੀਤਾ ਗਿਆ ਹੈ?
ਉਹ ਤਕਰੀਬਨ ਹੈਗੇ ਨੇ 20-25 ਜਣੇ ਹੈਗੇ ਆ ਦੇ ਵਿੱਚ ਕੁਝ ਕੁ ਫੈਮਲੀਆਂ ਵੀ ਨੇ।
ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਗਿਆ?
ਉਹ ਹੈ ਕੋਸ਼ਿਸ਼ ਤਾਂ ਹੈ ਵੀ ਅੱਜ ਦੇ ਵਿੱਚ ਛੱਡ ਦੇਣ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੁਣ ਸੜਕ ਦੇ ਵੱਲ ਰੁਖ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਜਿਹੜੇ ਆਗੂ ਨੇ ਉਹ ਵੀ ਪਹੁੰਚੇ ਹੋਏ ਨੇ। ਤੇ ਸਰ,
ਸੜਕ ਵੱਲ ਵਧਾਂਗੇ 15 ਆਪਾਂ 10 ਮਿੰਟ ਉਡੀਕਦੇ ਨਹੀਂ, ਫਿਰ ਆਪਾਂ ਸੜਕ
ਸੋ ਸੋ ਸੜਕ ਜਾਮ ਕਰਨ ਦੀ ਜ਼ਰੂਰ ਗੱਲ ਆਖੀ ਗਈ ਸੀ, ਪਰ ਇਸ ਵੇਲੇ ਪੁਲਿਸ ਅਧਿਕਾਰੀਆਂ ਦੇ ਨਾਲ ਲਗਾਤਾਰ ਉਹਨਾਂ ਦੀ ਜਿਹੜੀ ਹੈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਅਜਿਹੀ ਸਥਿਤੀ ਨਾ ਪੈਦਾ ਹੋਵੇ। ਯੂਨੀਵਰਸਿਟੀ ਦੇ ਵਿੱਚ ਜੋ ਅਧਿਕਾਰੀ ਮੌਜੂਦ ਨੇ, ਉਹਨਾਂ ਦੇ ਕੋਲ ਜਿਹੜੇ ਹੈ ਆਗੂ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੇ ਨੌਜਵਾਨਾਂ ਨੂੰ ਡਿਟੇਨ ਕੀਤਾ ਗਿਆ ਹੈ, ਉਹਨਾਂ ਵਿਦਿਆਰਥੀਆਂ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਜਿਹੜਾ ਹੈ ਰਿਹਾ ਕਰਾਇਆ ਜਾ ਸਕੇ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜ਼ਰੂਰ ਮਾਹੌਲ ਤਣਾਅਪੂਰਨ ਤੇ ਭਖਿਆ ਹੋਇਆ ਤੇ
ਛੱਡ ਰਹੇ ਆ। ਬੰਦੇ ਬਹੁਤ ਜ਼ਿਆਦਾ ਸੀ ਨਾ, ਬੱਸਾਂ ਬੁੱਸਾਂ ਲਿਆ ਰਹੇ ਆਪਾਂ ਹੀ ਲਿਆਵਾਂਗੇ ਨਾ। ਅੱਛਾ, ਆਪਣੇ ਤੌਰ ਤੇ ਬੰਦਿਆਂ ਨੂੰ ਲਿਆਉਣੇ। ਹੋ ਗਈ ਗੱਲ ਇਹਨਾਂ ਦੇ ਸੀਨੀਅਰ ਅਫਸਰਾਂ ਨਾਲ? ਇਹਨਾਂ ਅਫਸਰਾਂ ਨਾਲ ਹੋ ਗਈ ਗੱਲ? ਹਾਂਜੀ। ਚਲੋ ਆਪਾਂ ਉਡੀਕ ਲਈਏ 10 ਕੁ ਮਿੰਟ। ਹਾਂਜੀ, ਠੀਕ ਹੈ।
ਉਦੇਪਾਲ ਸਿੰਘ ਜਾਂ ਚਰਨਜੀਤ ਸਿੰਘ ਜਿਹੜੇ ਡੀਐਸਪੀ ਨੇ ਮੌਕੇ ਤੇ, ਉਹਨਾਂ ਨਾਲ ਕਰ ਲਓ ਗੱਲ।
ਤੁਹਾਡੀ ਗੱਲ ਹੋ ਗਈ ਇੱਕ ਵਾਰੀ? ਆਜੋ ਫਿਰ।
ਮੈਂ ਇੰਸਪੈਕਟਰ ਨਾਲ ਕਰ ਲੈਂਦਾ।
ਵਿਦਿਆਰਥੀ ਪੋਲਿਟਿਕਸ ਦੇ ਮੁੱਖ ਚਿਹਰੇ ਮੇਰੇ ਨਾਲ ਨੇ ਅਸ਼ਮੀਤ ਸਿੰਘ ਜੀ। ਸਰ, 15 ਮਿੰਟ ਦਾ ਜਿਹੜਾ ਅਲਟੀਮੇਟਮ ਦਿੱਤਾ ਗਿਆ ਸੀ, ਜਿਹੜੇ ਬੱਚਿਆਂ ਨੂੰ, ਜਿਹੜੇ ਮੁੰਡਿਆਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਜਿਸ ਤੋਂ ਬਾਅਦ ਸੁਣਨ ਦੇ ਵਿੱਚ ਆਇਆ ਕਿ ਰਸਤੇ ਵੀ ਆਪਾਂ ਬਲੌਕ ਕਰਾਂਗੇ। ਤੇ ਹੁਣ ਕੀ ਸਿੱਟਾ ਨਿਕਲਿਆ ਹੈ ਸਾਰੀ ਗੱਲਬਾਤ ਦਾ? ਕਿਉਂਕਿ ਕਾਇਮ ਕੀਤਾ ਗਿਆ ਸੀ ਵੱਡੇ ਜਿਹੜੇ ਅਧਿਕਾਰੀਆਂ ਨੇ ਉਹਨਾਂ ਦਾ ਰਾਬਤਾ, ਤੇ ਹੁਣ ਕੀ ਸਿੱਟਾ ਹੈ?
ਦੇਖੋ ਜੀ, ਅਸੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਸਾਡੇ ਜਿਹੜੇ ਨੌਜਵਾਨ ਪੰਜਾਬ ਦੇ ਹੱਕਾਂ ਨੂੰ ਬਚਾਉਣ ਦੇ ਲਈ ਯੂਨੀਵਰਸਿਟੀ ਵਿੱਚ ਅੱਜ ਆਏ ਸੀਗੇ ਧਰਨੇ ਦੇ ਵਿੱਚ, ਉਹਨਾਂ ਨੂੰ ਛੱਡਿਆ ਜਾਵੇ। 15-20 ਮਿੰਟ ਦਾ ਅਲਟੀਮੇਟਮ ਦਿੱਤਾ ਸੀਗਾ, ਬਸ ਸਾਨੂੰ 4-5 ਮਿੰਟ ਦੇ ਵਿੱਚ ਪਤਾ ਲੱਗ ਜਾਊਗਾ ਵੀ ਕੀ ਕਹਿ ਰਹੇ ਆ ਉਹ।
ਜੀ, ਤੇ ਕੀ ਲੱਗਦਾ ਹੈ ਕਿ ਅੱਜ ਜਿਹੜਾ ਤੁਸੀਂ ਕਾਲ ਦਿੱਤਾ ਸੀ, ਇੰਨਾ ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ, ਤੇ ਜਿੱਤ ਹੋਈ ਹੈ ਅੱਜ ਉਹਨਾਂ ਨੌਜਵਾਨਾਂ ਦੀ?
ਦੇਖੋ ਜੀ, ਇਹਨਾਂ ਨੇ ਸਾਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਕਿ ਅਸੀਂ ਆਪਦਾ ਪ੍ਰੋਟੈਸਟ ਨਾ ਕਰ ਸਕੀਏ, ਧਰਨਾ ਨਾ ਕਰ ਸਕੀਏ। ਸਾਡੇ ਸਾਊਂਡ ਸਿਸਟਮ ਰੋਕੇ, ਸਾਡੇ ਟੈਂਟ ਰੋਕੇ, ਸਾਡੇ ਗੱਦੇ ਰੋਕੇ, ਸਾਡੀਆਂ ਦਰੀਆਂ ਰੋਕੀਆਂ, ਸਾਡੀ ਸਟੇਜ ਰੋਕੀ ਆ। ਸਵੇਰੇ ਇਹਨਾਂ ਨੇ ਸਾਡੇ ਲੋਕਾਂ ਨੂੰ ਅੰਦਰ ਆਉਣ ਨਹੀਂ ਦਿੱਤਾ, ਪਰ ਸਾਰੀਆਂ ਚੀਜ਼ਾਂ ਦੇ ਬਾਵਜੂਦ ਵੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡਾ ਜਿਹੜਾ ਪ੍ਰੋਗਰਾਮ ਆ, ਸਾਡਾ ਜਿਹੜਾ ਪ੍ਰੋਟੈਸਟ ਸੀਗਾ, ਚੜ੍ਹਦੀ ਕਲਾ ਦੇ ਵਿੱਚ ਰਿਹਾ ਜੀ।
ਜੀ, ਤੇ ਜਿਸ ਰਸਤੇ ਤੋਂ ਨੌਜਵਾਨ ਇੱਕ ਬੰਦਾ ਵੀ ਨਹੀਂ ਅੰਦਰ ਆ ਪਾ ਰਹੇ ਸੀ, ਉੱਥੋਂ ਹੁਣ ਟਰੈਕਟਰ ਟਰਾਲੀਆਂ ਵੀ ਆ ਰਹੀਆਂ ਨੇ ਅੰਦਰ, ਤੇ ਹੁਣ ਵੀ ਲਗਾਤਾਰ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਭਾਵੇਂ ਹੁਣ ਸਟੇਜ ਤੋਂ ਬੁਲਾਰੇ ਜਾ ਚੁੱਕੇ ਨੇ।
ਬਿਲਕੁਲ ਜੀ, ਅੱਜ ਲੋਕਾਂ ਨੇ ਦੱਸਤਾ ਕਿ ਵੀ ਚੰਡੀਗੜ੍ਹ ਸ਼ਹਿਰ ਵੀ ਪੰਜਾਬ ਦਾ ਗਾ, ਚੰਡੀਗੜ੍ਹ ਸ਼ਹਿਰ ਦੇ ਉੱਤੇ ਬਣੀ ਯੂਨੀਵਰਸਿਟੀ ਵੀ ਪੰਜਾਬ ਦੀ ਆ, ਵੀ ਚੰਡੀਗੜ੍ਹ ਤੇ ਪੰਜਾਬ ਅਲੱਗ-ਅਲੱਗ ਨਹੀਂ ਹੈਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਚੰਡੀਗੜ੍ਹ ਤੇ ਵੀ ਆਪਣਾ ਦਾਅਵਾ ਠੋਕਣਗੇ ਜੀ।
ਜੀ, ਤੇ ਕੀ ਲੱਗਦਾ ਹੈ ਕਿ ਕਾਫੀ, ਕਿਉਂਕਿ ਜਦ ਬੁਲਾਰੇ ਬੋਲ ਰਹੇ ਸੀ ਉਸ ਵੇਲੇ ਕਾਫੀ ਗੱਲਾਂ ਸਾਹਮਣੇ ਆਈਆਂ ਕਿ ਕੇਂਦਰ ਵੱਲੋਂ ਜਿਹੜਾ ਹੈ ਚੋਣ ਦੀ ਡੇਟਾਂ ਦਾ ਵੀ ਐਲਾਨ ਕਰ ਦਿੱਤਾ ਗਿਆ, ਪਰ ਅਜਿਹੀ ਕੋਈ ਗੱਲ ਸਾਹਮਣੇ ਆਈ ਹੈ ਹੁਣ ਤੱਕ?
ਨਹੀਂ, ਹਜੇ ਤੱਕ ਤਾਂ ਇਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ ਜੀ ਸ਼ਡਿਊਲ ਬਣਾ ਕੇ ਭੇਜਿਆ ਹੈਗਾ।
ਤੇ ਉਹ ਕੇਂਦਰ ਨੇ ਅਪਰੂਵ ਕਰਨਾ ਹੁੰਦਾ ਗਾ, ਉਹ ਕੇਂਦਰ ਦੀ ਮਰਜ਼ੀ ਆ, ਰਿਜੈਕਟ ਵੀ ਕਰ ਸਕਦੇ, ਅਪਰੂਵ ਵੀ ਕਰ ਸਕਦੇ ਆ। ਜਿੱਦਣ ਕੇਂਦਰ ਤੋਂ ਅਪਰੂਵਲ ਆ ਗਿਆ, ਇਲੈਕਸ਼ਨ ਦੀ ਡੇਟ ਅਨਾਉਂਸ ਹੋ ਗਈ, ਨੋਟੀਫਿਕੇਸ਼ਨ ਆ ਗਿਆ, ਸਾਡੀ ਡਿਮਾਂਡ ਪੂਰੀ ਹੋ ਚੁੱਕੀ ਜੀ।
ਜੀ, ਤੇ ਕੀ ਲੱਗਦਾ ਹੈ ਕਿ ਜੇ ਡਿਮਾਂਡ ਡਿਲੇ ਹੁੰਦਾ ਹੈ ਤਾਂ ਸੰਘਰਸ਼ ਕਿੰਨਾ ਕੁ ਵੱਡਾ ਰੂਪ ਲੈ ਸਕਦਾ ਹੈ?
ਅਸੀਂ ਪਿਛਲੇ ਸਾਲ 100 ਦਿਨ ਬੈਠੇ ਸੀਗੇ ਜੀ ਸੈਨੇਟ ਚੋਣਾਂ ਕਰਾਉਣ ਦੇ ਲਈ, ਹਨਾ। ਇਸ ਵਾਰ ਵੀ ਅਸੀਂ ਤਿਆਰ ਬਰ ਤਿਆਰ ਹਾਂ, ਅਸੀਂ ਇਸ ਤੋਂ ਵੱਡੀ ਕਾਲ ਦੇ ਕੇ ਸੈਨੇਟ ਚੋਣਾਂ ਕਰਾਵਾਂਗੇ ਜੀ।
ਤੇ ਤੁਸੀਂ ਪਿਛਲੇ ਸਾਲ ਦੀ ਵੀ ਗੱਲ ਕੀਤੀ ਹੈ ਜਿਹੜੀ ਚੋਣਾਂ ਨੂੰ ਲੈ ਕੇ, ਤੇ ਐਤਕੀ ਕਈ ਬੁਲਾਰੇ ਵੀ ਪਹੁੰਚੇ, ਕਈ ਨੁਮਾਇੰਦੇ ਵੀ ਪਹੁੰਚੇ ਰਾਜਨੀਤਿਕ ਪਾਰਟੀ ਦੇ, ਤੇ ਜਦ ਚੋਣਾਂ ਨਹੀਂ ਹੋ ਰਹੀਆਂ ਸੀ ਉਸ ਵੇਲੇ ਉਹ ਜਿਹੜੇ ਨੁਮਾਇੰਦੇ ਨੇ ਕਿਉਂ ਨਹੀਂ ਅੱਗੇ ਆਏ?
ਦੇਖੋ ਜੀ, ਪਿਛਲੇ ਸਾਲ ਵੀ ਅਸੀਂ ਧਰਨਾ ਲਾਇਆ ਸੀਗਾ, ਸਾਡੇ ਨਾਲ ਸੈਂਟਰ, ਸਾਡੇ ਪੰਜ ਛੇ ਸੈਂਟਰ ਸਾਡੇ ਹੱਕ ਦੇ ਵਿੱਚ ਆ ਕੇ ਖੜੇ ਆ। ਇਸ ਵਾਰ ਵੀ ਪੰਜ ਛੇ ਸੈਂਟਰ ਸੀਗੇ ਜਿਹੜੇ ਇਲੈਕਟਡ ਆ, ਸਾਡੇ ਹੱਕ ਦੇ ਵਿੱਚ ਆ ਕੇ ਖੜੇ ਆ। ਸੋ ਗੱਲ ਇਹ ਨਹੀਂ ਹੈਗੀ ਕਿ ਤੁਹਾਡੇ ਹੱਕ ਦੇ ਵਿੱਚ ਆ ਕੇ ਕੌਣ ਖੜਿਆ, ਕੌਣ ਨਹੀਂ ਖੜਿਆ। ਗੱਲ ਪੰਜਾਬ ਦੇ ਹੱਕਾਂ ਦੀ ਆ। ਜਿੱਥੇ ਪੰਜਾਬ ਦੇ ਹੱਕਾਂ ਦੇ ਡਾਕਾ ਪਊਗਾ, ਕੋਈ ਹੋਰ ਖੜੇ ਚਾਹੇ ਨਾ ਖੜੇ, ਅਸੀਂ ਤਾਂ ਖੜਾਂਗੇ, ਖੜਾਂਗੇ ਜੀ।
ਕੀ ਲੱਗਦਾ ਹੈ ਕਿ ਜੇ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਸੀ, ਜੇ ਇਹ ਸੈਂਟਰ ਦੇ ਅੰਡਰ ਆ ਜਾਂਦੀ ਹੈ ਯੂਨੀਵਰਸਿਟੀ, ਤਾਂ ਕਿੰਨਾ ਕੁ ਵੱਡਾ ਘਾਟਾ ਜਿਹੜਾ ਹੈ ਪੰਜਾਬ ਨੂੰ ਪੈ ਸਕਦਾ ਹੈ?
ਸਾਰੇ ਹੀ ਪੂਰੇ ਹੀ ਘਾਟਾ ਪੈਣਾ ਜੀ। ਯੂਨੀਵਰਸਿਟੀ ਆ ਇਹ ਪੰਜਾਬ ਦੇ ਹੱਥਾਂ 'ਚੋਂ ਚਲੀ ਜਾਣੀ ਆ। ਯੂਨੀਵਰਸਿਟੀ ਚਲੀ ਗਈ, ਪੈਕ ਇਹ ਪਹਿਲਾਂ ਹੀ ਲੈ ਗਿਆ 12 ਸੈਕਟਰ ਵਾਲਾ, ਪੀਜੀਆਈ ਲੈ ਚੁੱਕੇ ਆ ਇਹ। ਉਸ ਤੋਂ ਬਾਅਦ ਫਿਰ ਇਹਨਾਂ ਦੀ ਅੱਖ ਚੰਡੀਗੜ੍ਹ ਸ਼ਹਿਰ ਤੇ ਹੋਣੀ ਆ। ਜੇ ਚੰਡੀਗੜ੍ਹ ਸ਼ਹਿਰ ਵੀ ਲੈ ਗਏ, ਪੰਜਾਬ ਦੀ ਰੀੜ੍ਹ ਦੀ ਹੱਡੀ ਟੁੱਟ ਜਾਣੀ ਆ ਜੀ।
ਤੇ ਲੰਬੇ ਸਮੇਂ ਤੋਂ, ਆਜ਼ਾਦੀ ਤੋਂ ਪਹਿਲਾਂ ਤੋਂ ਹੀ ਪੰਜਾਬ ਹਰ ਖੇਤਰ ਦੇ ਵਿੱਚ ਖੜ੍ਹਿਆ ਹੈ ਪੂਰੇ ਦੇਸ਼ ਦੇ ਨਾਲ, ਤੇ ਚਾਹੇ ਉਹ ਕੁਰਬਾਨੀਆਂ ਦੇਣ ਦੇ ਵਿੱਚ ਹੈ, ਪਰ ਜਦ ਆਪਣੇ ਹੀ ਹੋਣ ਦੇ ਉੱਤੇ ਬਣ ਆਵੇ ਤਾਂ ਫਿਰ ਇੱਕ ਪੰਜਾਬੀ ਹੋਣ ਦੇ ਨਾਤੇ ਕੀ ਬੀਤਦੀ ਹੈ?
ਦੇਖੋ ਜੀ, ਪੰਜਾਬੀ ਜਾਂ ਆਪਾਂ ਸਿੱਖ ਕੌਮ ਕਹਿ ਲਈਏ ਨਾ ਵੀ ਸਿੱਖ ਕੌਮ ਸ਼ੁਰੂ ਤੋਂ ਜੁਝਾਰੂ ਰਹੀ ਆ। ਜਦੋਂ ਦਾ ਸਾਡੇ ਨਾਲ ਧੱਕਾ ਹੋਇਆ ਹੈਗਾ, ਅਸੀਂ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਜੇ ਕੋਈ ਕਿਸੇ ਵੀ ਤਰ੍ਹਾਂ ਦਾ ਧੱਕਾ ਕਰਨਗੇ, ਅਸੀਂ ਡਟ ਕੇ ਮੁਕਾਬਲਾ ਕਰਾਂਗੇ ਜੀ।
ਜੀ, ਤੇ ਜਿਹੜੇ ਜਥੇਬੰਦੀਆਂ ਪਹੁੰਚੀਆਂ, ਜਿਹੜੇ ਆਗੂ ਪਹੁੰਚੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਹੁਤ ਵੱਡਾ ਅੱਜ ਸਹਿਯੋਗ ਉਹਨਾਂ ਦਾ ਹੀ ਮਿਲਿਆ ਤੇ ਇਸ ਜਿਹੜੇ ਮੋਰਚੇ ਨੂੰ ਇੱਕ ਵਧੀਆ ਰੂਪ ਦੇਣ ਦੇ ਵਿੱਚ ਉਹਨਾਂ ਦਾ ਹੀ ਬਹੁਤ ਵੱਡਾ ਹਿੱਸਾ ਰਿਹਾ।
ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿੰਨੇ ਲੋਕ, ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਕਿਸਾਨ, ਜਿੰਨੀਆਂ ਪੰਥਕ ਜਥੇਬੰਦੀਆਂ, ਜਨਤਕ ਜਥੇਬੰਦੀਆਂ, ਜਿੰਨੀਆਂ ਪੋਲੀਟੀਕਲ ਪਾਰਟੀ ਦੇ ਲੀਡਰਸ ਪਹੁੰਚੇ ਆ, ਆਮ ਇਨਸਾਨ ਪਹੁੰਚੇ ਆ, ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਡੇ ਸੰਘਰਸ਼ ਦੇ ਵਿੱਚ ਉਹ ਸ਼ਾਮਲ ਹੋਏ, ਸਾਡਾ ਸਾਥ ਦਿੱਤਾ ਗਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਤੋਂ ਅਸੀਂ ਸਾਥ ਦੀ ਜਿਹੜੀ ਉਮੀਦ ਕਰਦੇ।
ਸੋ ਮੇਰੇ ਨਾਲ ਹੋਰ ਵਿਦਿਆਰਥੀ ਨੇ, ਗੱਲਬਾਤ ਕਰਦੇ ਹਾਂ। ਇਹ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਇੰਨਾ ਕੁ ਵੱਡਾ ਸੰਘਰਸ਼ ਕੀਤਾ ਜਾ ਰਿਹਾ, ਸੈਨੇਟ ਹੈ ਕੀ ਆਖਰ ਵਿੱਚ?
ਜੀ, ਸੈਨੇਟ ਇੱਕ ਟਾਈਪ ਦੀ ਪਾਰਲੀਮੈਂਟ ਹੈ, ਜਿਹਦੇ 'ਚ 91 ਮੈਂਬਰ ਹੁੰਦੇ ਆ, ਜੋ ਕਿ ਇੱਥੇ ਪੂਰੀ ਯੂਨੀਵਰਸਿਟੀ 'ਚ ਦੇਖਦੇ ਆ ਕਿ ਹਾਂ ਕਿੰਨੀਆਂ ਫੀਸਿਸ ਹੋਣੀਆਂ, ਕੋਈ ਐਕਟ ਪਾਸ ਕਰਨਾ ਹੈ, ਕੋਈ ਵੀ ਚੀਜ਼ ਹੈ, ਉਹਨਾਂ ਸਭ ਦੇ ਥਰੂ ਹੀ ਹੁੰਦਾ। ਮੇਨ ਤਾਂ ਉਹਨਾਂ ਦਾ ਇਹੀ ਹੈ ਕਿ ਹਾਂ ਸਾਨੂੰ ਇੱਥੇ ਇਹ ਸਾਡੇ ਚੀਜ਼ਾਂ 'ਤੇ ਵਾਧਾ ਨਹੀਂ ਹੋਣਾ ਚਾਹੀਦਾ, ਕੋਈ ਸਾਡੇ ਫੀਸਾਂ 'ਚ ਵਾਧਾ ਨਹੀਂ ਹੋਣਾ ਚਾਹੀਦਾ। ਜੇ ਕੋਈ ਵਾਧਾ ਹੁੰਦਾ ਹੈ ਤਾਂ ਉਹ ਸੈਨੇਟ ਮੈਂਬਰ ਜੋ ਕਿ ਸਾਡੇ ਰਿਪਰੈਜ਼ੈਂਟੇਟਿਵ ਹੁੰਦੇ, ਇਲੈਕਟ ਕੀਤੇ ਜਾਂਦੇ ਨੇ, ਉਹ ਸਾਡਾ ਹੱਕ ਰੱਖਦੇ ਨੇ।
ਤੇ ਜਿਹੜੀਆਂ 91 ਮੈਂਬਰੀ ਕਮੇਟੀ ਹੈ ਸੈਨੇਟ ਦੀਆਂ, ਉਸ ਦੇ ਵਿੱਚ ਕਿੰਨੇ ਕੁ ਪਰਸੈਂਟ ਜਿਹੜੇ ਨੁਮਾਇੰਦੇ ਹੁੰਦੇ ਨੇ ਉਹ ਪੰਜਾਬ ਦੇ ਹੁੰਦੇ ਨੇ?
ਜੀ, ਇਹਦੇ ਵਿੱਚ 16 ਮੈਂਬਰ ਹੁੰਦੇ ਆ ਜੀ।
ਨਾਰਮਲੀ ਸਾਰੇ ਪੰਜਾਬ ਤੋਂ ਹੀ ਲਏ ਜਾਂਦੇ ਆ, ਕਾਫੀ ਜ਼ਿਆਦਾ ਪਾਰਟਿਸਿਪੇਟ ਵੀ ਪੰਜਾਬ ਵਾਲੇ ਹੀ ਕਰਦੇ ਆ।
ਨਾਰਮਲੀ।
ਜੀ ਮੈਮ, ਕੁਝ ਬੋਲ ਰਹੇ ਸੀ?
ਹਾਂਜੀ, ਤੁਸੀਂ ਪੁੱਛ ਰਹੇ ਸੀ ਨਾ ਕਿ ਸੈਨੇਟ ਹੁੰਦਾ ਕੀ। ਸੈਨੇਟ ਆਪਾਂ ਇੱਕ ਅਕੋਰਡਿੰਗ ਇਹ ਕਹਿ ਸਕਦੇ ਹਾਂ ਕਿ ਪਾਰਲੀਮੈਂਟ ਹੈ ਜਿਹੜੀ ਇਸ ਯੂਨੀਵਰਸਿਟੀ ਨੂੰ ਚਲਾਉਂਦੀ ਹੈ। ਜਿੱਦਾਂ ਸੰਸਦ ਚਲਾਉਂਦੀ ਹੈ, ਉੱਦਾਂ ਹੀ ਜਿਹੜੀ ਸੈਨੇਟ ਇੱਥੇ ਯੂਨੀਵਰਸਿਟੀ ਦੇ ਵਿੱਚ ਰਹਿ ਕੇ ਚਲਾਉਂਦੀ ਹੈ। ਸੈਨੇਟ ਦੇ ਵਿੱਚ 91 ਮੈਂਬਰ ਹੁੰਦੇ ਆ। 91 ਮੈਂਬਰ ਦੇ ਵਿੱਚ ਜਿਹੜਾ 16 ਮੈਂਬਰ ਹੁੰਦੇ ਆ, ਉਹ ਸਿੰਡੀਕੇਟ ਹੁੰਦੇ ਆ ਇੱਥੋਂ ਦੇ, ਜਿਹੜੇ ਮਤਲਬ ਗਵਰਨਿੰਗ, ਜਿਹੜੇ ਇਲੈਕਟਡ ਹੁੰਦੇ ਆ। ਉਹਦੇ ਵਿੱਚ 16 ਮੈਂਬਰ ਜਿਹੜੇ ਸਿੰਡੀਕੇਟ ਹੋਣਗੇ, ਉਹ ਇਹ ਦੇਖਣਗੇ ਜੇਕਰ ਕੋਈ ਫੀਸਾਂ 'ਚ ਵਾਧਾ ਹੁੰਦਾ ਹੈ, ਉਹਨੂੰ ਕਿਵੇਂ ਮੈਨੇਜ ਕਰਨਾ ਹੈ, ਜਾਂ ਕੋਈ ਹੋਰ ਯੂਨੀਵਰਸਿਟੀ ਜਿਵੇਂ ਐਜੂਕੇਸ਼ਨ ਨੂੰ ਮੰਨ ਲਓ ਜੇ ਪ੍ਰਾਈਵੇਟਾਈਜੇਸ਼ਨ ਕੀਤਾ, ਮੰਨ ਲਓ ਕਿ ਇਹ ਬਾਈ ਜੀ ਹੁਣ ਹੋ ਹੀ ਜਾਊਗਾ ਜੇਕਰ ਉਹ ਸੈਨੇਟ ਨੂੰ ਖਤਮ ਕਰਦੇ ਆ, ਤਾਂ ਫਿਰ ਉਹ ਚੀਜ਼ਾਂ ਸਾਰੀਆਂ ਕੀ ਇਹ ਸੈਨੇਟ ਦੇਖਦੀ ਹੈ।
ਜੇ ਸੈਨੇਟ ਜੇ 31 ਮੈਂਬਰੀ ਕਰ ਦਿੱਤੀ ਜਾਂਦੀ ਹੈ ਤਾਂ ਫਿਰ ਉਹਦੇ ਨਾਲ ਫਰਕ ਕੀ ਪੈਣਾ ਹੈ ਤੁਸੀਂ?
ਦੇਖੋ ਜੀ, ਜੇਕਰ ਸੈਨੇਟ 31 ਮੈਂਬਰੀ ਕਰ ਦੇਣਗੇ ਤਾਂ ਫਿਰ ਜਿਹੜੀ ਆਰਐਸਐਸ ਦੀ ਸੰਘੀ ਵੀਸੀ ਇੱਥੇ ਮੈਡਮ ਬੈਠੀ ਹੈ, ਫਿਰ ਤੋਂ ਆਪ ਹੀ ਨੋਮੀਨੇਟ ਕਰੂਗੀ, ਉਹਦੇ ਵਿੱਚ ਨੋਮੀਨੇਟ ਉਹ ਕਰੂਗੀ।
ਆਰਐਸਐਸ ਦਾ ਕੀ ਰੋਲ ਹੈ ਵਿੱਚ? ਆਰਐਸਐਸ ਦੀ ਗੱਲ ਅੱਜ ਆਪਾਂ ਸਾਰੇ ਸੁਣ ਰਹੇ ਹਾਂ, ਹਰ ਬੰਦਾ ਆਰਐਸਐਸ ਦੀ ਗੱਲ ਕਰ ਰਿਹਾ। ਆਰਐਸਐਸ ਦੇ ਨਾਲ ਹੈ ਕੀ ਤੁਹਾਨੂੰ ਦਿੱਕਤ?
ਹਾਂਜੀ ਬਾਜੀ, ਆਰਐਸਐਸ ਨਾਲ ਸਾਨੂੰ ਉੱਦਾਂ ਕੋਈ ਪਰਸਨਲੀ ਦੁਸ਼ਮਣੀ ਨਹੀਂ ਹੈਗੀ, ਬਟ ਜਿੱਦਾਂ ਹੀ ਉਹ ਸਾਡੀ ਯੂਨੀਵਰਸਿਟੀ ਨੂੰ ਸੈਂਟਰਲਾਈਜੇਸ਼ਨ ਦਾ ਨਾਮ ਲੈ ਰਹੀ ਏ, ਕਰ ਰਹੀ ਏ, ਇਸ ਚੀਜ਼ ਦਾ ਸਾਨੂੰ ਪਤਾ ਨਾ ਸਾਡੇ ਤੇ ਕੀ ਇਫੈਕਟ ਹੋਊਗਾ। ਉਹ ਚੀਜ਼ਾਂ ਨਹੀਂ ਇਹਦਾ ਇਹ ਇਫੈਕਟ ਹੋ ਸਕਦਾ, ਜੇਕਰ ਅੱਜ ਸੈਨੇਟ ਖਤਮ ਕਰਕੇ ਉਹ ਸੈਂਟਰਲਾਈਜੇਸ਼ਨ ਕਰਨ ਜਾ ਰਹੇ ਆ, ਉਹ ਆਪਣੇ ਹੱਕ ਇਹਦੇ ਤੇ ਜਮਾਉਣਾ ਚਾਹੁੰਦੇ ਆ, ਤਾਂ ਕੱਲ੍ਹ ਨੂੰ ਤਾਂ ਪੰਜਾਬ 'ਚ ਵੀ ਆਉਣਗੇ, ਪੰਜਾਬ 'ਚ ਵੀ ਕਹਿਣਗੇ ਕਿ ਅਸੀਂ ਗਵਰਨ ਕਰਾਂਗੇ।
ਹੋ ਸਕਦੇ ਨੇ।
ਪੰਜਾਬ ਦੇ 200 ਪਲੱਸ ਕਾਲਜਸ ਨੇ, ਉੱਥੇ ਇਹ ਜਾ ਕੇ ਚਲਾਉਣਗੇ। ਅਸੀਂ ਨਹੀਂ ਚਲਾ ਸਕਦੇ ਉਹਨਾਂ ਚੀਜ਼ਾਂ ਨੂੰ। ਅਸੀਂ ਯੂਨੀਵਰਸਿਟੀ ਦੇ ਵਿੱਚ ਰਹਿੰਦੇ ਹਾਂ, ਅਸੀਂ ਇੱਥੋਂ ਗ੍ਰੈਜੂਏਟ ਕੀਤੀ, ਸਾਡੀਆਂ ਕੱਲ੍ਹ ਨੂੰ ਵੋਟਸ ਬਣਦੀਆਂ।
ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸ਼ਾਇਦ ਜੇ ਸੈਂਟਰ ਲੈ ਕੇ ਆਈ ਹੈ ਅਜਿਹੀ ਪਾਲਿਸੀ ਤਾਂ ਕੀ ਪਤਾ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਚਲਾ ਪਾ ਰਹੇ ਹੋਣਗੇ ਜਿਹੜੇ ਸੈਨੇਟ ਦੀ ਬਹਾਲ ਹੋਈ ਹੈ।
ਦੇਖੋ ਜੀ, ਜਦੋਂ ਵੀ ਕਿਸੇ ਵੀ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਂਦਾ ਜਾਂ ਫਿਰ ਉਹਨੂੰ ਲੈ ਕੇ ਆਇਆ ਜਾਂਦਾ ਨਾ, ਉਹਦੇ ਵਿੱਚ ਉਹਨਾਂ ਦਾ ਪਰਸਨਲੀ ਜਿਹੜਾ ਬੈਨੀਫਿਟ ਜ਼ਰੂਰ ਹੁੰਦਾ ਹੈ, ਠੀਕ ਹੈ। ਜੇਕਰ ਮੈਂ ਵੀ ਕਿਸੇ ਚੀਜ਼ ਨੂੰ ਇੰਪਲੀਮੈਂਟ ਕਰੂੰਗੀ ਨਾ, ਤਾਂ ਉਹਦੇ ਵਿੱਚ ਮੈਂ ਆਪਣਾ ਪਰਸਨਲ ਬੈਨੀਫਿਟ ਜ਼ਰੂਰ ਦੇਖੂੰਗੀ। ਤਾਂ ਇੱਥੇ ਵੀ ਆਰਐਸਐਸ ਦਾ ਕੀ ਧੱਕੇਸ਼ਾਹੀ ਹੈ, ਉਹਨਾਂ ਦਾ ਪਰਸਨਲ ਬੈਨੀਫਿਟ ਇਹ ਦੇਖਿਆ ਜਾ ਰਿਹਾ ਕਿ ਐਜੂਕੇਸ਼ਨ ਨੂੰ ਪੂਰੀ ਦੀ ਪੂਰੀ ਕੀ ਹੈ ਪ੍ਰਾਈਵੇਟਾਈਜੇਸ਼ਨ ਕੀਤੀ ਜਾਵੇ।
ਫੀਸਾਂ 'ਚ ਵੀ ਵਾਧਾ ਆ ਜਾਊਗਾ ਜੀ, ਹਰ ਇੱਕ ਚੀਜ਼ ਪ੍ਰਾਈਵੇਟਾਈਜ਼ ਹੋ ਜਾਏਗੀ, ਹਰ ਇੱਕ ਡਿਪਾਰਟਮੈਂਟ ਸੈਲਫ ਫੰਡਡ ਡਿਪਾਰਟਮੈਂਟ ਬਣ ਜਾਊਗਾ ਜੀ। ਜਿੱਦਾਂ ਬੀਏ ਬੀਐਡ ਹੋ ਗਿਆ ਜੀ, ਆਪਣੇ ਛੋਟੇ ਛੋਟੇ ਡਿਪਾਰਟਮੈਂਟ ਹੋਰ ਜੀ, ਇਹਨਾਂ ਸਭ 'ਚ ਜਿਵੇਂ ਹੁਣ ਦੇਖਿਆ ਜਾਏ ਤਾਂ ਯੂਆਈਟੀ ਤੇ ਯੂਐਲਐਸ ਡਿਪਾਰਟਮੈਂਟ ਇਹ ਸੈਲਫ ਫੰਡਡ ਕੋਰਸ ਨੇ, ਬਟ ਜਿਹੜਾ ਹੁਣ ਇਹ ਬਾਕੀ ਨੇ ਤੇ ਇਹ ਇਹਨਾਂ 'ਚ ਵੀ ਵਾਧਾ ਆ ਜਾਊਗਾ ਜੀ। ਆਪਣੇ ਜਿੰਨੇ ਵੀ ਪ੍ਰਾਈਵੇਟ ਡਿਪਾਰਟਮੈਂਟਸ ਬਣ ਜਾਣਗੇ ਸਾਰੇ, ਮਤਲਬ ਇੱਕ ਹਿਸਾਬ ਨਾਲ ਪ੍ਰਾਈਵੇਟ ਯੂਨੀਵਰਸਿਟੀ ਬਣ ਜੂਗੀ, ਆਪਣੇ ਆਪਣੇ ਹਿਸਾਬ ਨਾਲ ਆਪਣੇ ਹੋਸਟਲ ਦੀ ਫੀਸ ਵਧਾ ਦੂਗੀ। ਜਿਵੇਂ ਹੁਣ ਦੇਖਿਆ ਜਾਏ ਤਾਂ 6 ਮਹੀਨਿਆਂ ਦੀ 6000 ਹੈ ਆਪਣੇ ਹੋਸਟਲ ਦੀ, ਮਤਲਬ ਲਗਭਗ ਇੰਨੀ ਹੈ, ਤੇ ਜੇ ਇਹਨਾਂ ਅੰਡਰ ਆ ਗਈ ਤਾਂ ਫਿਰ ਮਤਲਬ ਮਹੀਨੇ ਦਾ 6000 7 ਹਾਈਕ ਆਊਗਾ ਜੀ।
ਦੇ ਵਿੱਚ ਵੀ ਹਾਈਕ
ਮੋਸਟਲੀ ਅੱਜ ਕੱਲ੍ਹ ਇਹੀ ਦੇਖਦੇ ਆ, ਜਿਹੜੇ ਅਲੱਗ-ਅਲੱਗ ਪ੍ਰਸ਼ਾਸਨ ਦੇ ਵਿੱਚ, ਜਿਵੇਂ ਅਲੱਗ-ਅਲੱਗ ਮਹਿਕਮਿਆਂ ਵਿੱਚ ਹੈਗੇ, ਉਹ ਸਾਰੇ ਆਰਐਸਐਸ ਦੇ ਬੰਦੇ ਆ, ਮੋਸਟਲੀ ਉਹੀ ਹੈ। ਕੋਈ ਸਾਨੂੰ ਨਹੀਂ ਦਿਖਿਆ ਕਿ ਇੱਕ ਨਾਰਮਲ ਬੰਦਾ ਹੋਏ ਜਾਂ ਜਿਹੜਾ ਪੜ੍ਹ ਕੇ ਗਿਆ ਹੋਵੇ। ਜਿਹੜੇ ਇਹਨਾਂ ਦੇ ਚਮਚੇ, ਜਿਹੜੇ ਇਹਨਾਂ ਦੇ ਉਹ ਹੈਗੇ ਆ ਚੇਲੇ, ਉਹਨਾਂ ਨੂੰ ਬਿਠਾ ਦਿੰਦੇ। ਤੇ ਜੇਕਰ ਇਦਾਂ ਸੈਨੇਟ ਖਤਮ ਕਰਕੇ ਸੰਘੀ ਵੀਸੀ ਨੇ ਫਿਰ ਉਹੀ ਕਰਨਾ ਹੈ, ਉਹਦੇ ਜਿਹੜੇ ਚੇਲੇ ਹੋਣਗੇ ਉਹਨੂੰ ਬਿਠਾਣਗੇ। ਉਹ ਫਿਰ ਸਾਡੀ ਗੱਲ ਥੋੜਾ ਨਾ ਕਰਨਗੇ, ਜਾਂ ਉਹ ਪੰਜਾਬ ਦੀ ਜਾਂ ਪੰਜਾਬ ਦੇ ਬੱਚਿਆਂ ਦੀ ਗੱਲ ਥੋੜਾ ਨਾ ਕਰਨਗੇ, ਉਹ ਤਾਂ ਸੈਂਟਰ ਦੀ ਕਰਨਗੇ।
ਤੇ ਪਹਿਲੇ ਦਿਨ ਤੋਂ ਸੰਘਰਸ਼ ਦੇਖ ਰਹੇ ਹੋ, ਸਟੂਡੈਂਟ ਹੀ ਹੋ ਇੱਥੇ?
ਤੇ ਪਹਿਲੇ ਦਿਨ ਤੇ ਸੰਘਰਸ਼ ਦੇਖ ਰਹੇ ਹੋ ਤੇ ਅੱਜ ਇੰਨਾ ਕੁ ਵੱਡਾ ਰੂਪ ਲੈ ਰਿਹਾ ਇਸ ਸੰਘਰਸ਼ ਨੇ, ਤੇ ਇੰਨੇ ਕੁ ਬੱਚੇ ਵੀ ਡਿਟੇਨ ਕੀਤੇ ਗਏ। ਤੇ ਅਸ਼ਮੀਤ ਜੀ ਦੇ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿ ਰਹੇ ਸੀ ਕਿ 5 ਮਿੰਟ ਤੱਕ ਸ਼ਾਇਦ ਉਹਦਾ ਵੀ, ਕਿਉਂਕਿ ਉਹਨਾਂ ਨੇ 15 ਮਿੰਟ ਦਾ ਅਲਟੀਮੇਟਮ ਦਿੱਤਾ ਸੀ, 5 ਮਿੰਟ ਤੱਕ ਪਤਾ ਚੱਲ ਜਾਣਾ ਹੈ ਕਿ ਉਹ ਜਿਹੜੇ ਨੌਜਵਾਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਛੱਡਿਆ ਜਾਣਾ ਹੈ ਕਿ ਨਹੀਂ। ਸੰਘਰਸ਼ ਨੂੰ ਕਿਵੇਂ ਦੇਖਦੇ ਹੋ?
ਕੋਈ ਨਾ ਬਾਈ ਜੀ, ਅਸੀਂ ਤਾਂ ਇਹ ਦੇਖਦੇ ਹਾਂ, ਜਿੱਦਾਂ ਜਿੱਦਾਂ ਇਹ ਸਾਡੇ ਨਾਲ ਪੰਗਾ ਲੈਣਗੇ, ਉਹ ਤੋਂ ਵੱਧ ਚੜ੍ਹ ਕੇ ਅਸੀਂ ਇਹਨਾਂ ਨੂੰ ਜਵਾਬ ਦੇਵਾਂਗੇ, ਮੂੰਹ ਤੋੜਵਾਂ ਜਵਾਬ ਦੇਵਾਂਗੇ। ਸਾਡੇ ਗੁਰੂਆਂ ਪੀਰਾਂ ਸਿੱਖਾਂ ਨੇ ਵੀ ਸਾਨੂੰ ਇਹੀ ਸਿਖਾਇਆ, ਅਸੀਂ ਦਸਮ ਪਿਤਾ ਦੇ ਵਾਰਿਸ ਹਾਂ। ਸਾਨੂੰ ਉਹਨਾਂ ਨੇ ਇਹ ਸਿਖਾਇਆ, ਜੇਕਰ ਵੈਰੀ ਚੜ੍ਹ ਕੇ ਆਏ ਨਾ ਤੇ ਕਦੇ ਵੀ ਉਹਨੂੰ ਖਾਲੀ ਨਹੀਂ ਜਾਣ ਦੇਵਾਂਗੇ। ਤੇ ਇਹਨਾਂ ਨੇ ਅੱਜ ਉਹੀ ਕੀਤਾ ਹੈ। ਪੂਰੀ ਚੰਡੀਗੜ੍ਹ ਦੀ ਪੁਲਿਸ ਲਾਈ ਹੈ ਇੱਥੇ ਸਾਡੇ ਵਾਸਤੇ। ਅਸੀਂ ਅੱਤਵਾਦੀ ਹਾਂ? ਇੱਥੇ ਬੰਬ ਡਿਟੈਕਸ਼ਨ ਲੈ ਕੇ ਆਏ ਆ, ਪਾਣੀ ਦੀਆਂ ਬੁਛਾੜਾਂ ਕਰਨ ਵਾਸਤੇ। ਅਸੀਂ ਅੱਤਵਾਦੀ ਹਾਂ? ਅਸੀਂ ਇੱਥੇ ਬੰਬ ਸੱਟਾਂਗੇ? ਸਾਡੀ ਯੂਨੀਵਰਸਿਟੀ ਹੈ, ਪੁਆਧ ਦੇ ਇਲਾਕੇ ਤੇ ਬਣੀ ਹੋਈ ਹੈ।
ਸ਼ਾਮ ਵੇਲੇ ਵੀ ਸਾਊਂਡ ਸਿਸਟਮ ਨੂੰ ਲੈ ਕੇ ਵਿਵਾਦ ਹੋਇਆ ਸੀ।
ਜੀ ਜੀ ਹਾਂਜੀ, ਸਾਊਂਡ ਸਿਸਟਮ ਇਹਨਾਂ ਨੇ ਨਹੀਂ ਐਂਟਰ ਕਰਨ ਦਿੱਤਾ। ਇਹਨਾਂ ਨੇ ਦੂਰ ਦੂਰ ਤੱਕ ਅਨਾਉਂਸਮੈਂਟਾਂ ਵੀ ਕਰਾ ਦਿੱਤੀਆਂ ਕਿ ਕੋਈ ਵੀ ਦਰੀਆਂ, ਕੋਈ ਵੀ ਸਾਊਂਡ ਸਿਸਟਮ ਇੱਥੇ ਨਹੀਂ ਲੈ ਕੇ ਆ ਜਾਊਗਾ, ਪਰ ਫਿਰ ਵੀ ਸਾਡੇ ਜਿਹੜੇ ਯੋਧੇ ਸੀਗੇ।
ਡੈਮੋਕ੍ਰੇਸੀ ਦੀ ਗੱਲ ਕੀਤੀ ਜਾਂਦੀ ਹੈ, ਡੈਮੋਕ੍ਰੇਸੀ ਦੇ ਵਿੱਚ ਰਾਈਟ ਹੈ ਕਿ ਆਪਾਂ ਪੀਸਫੁਲ ਕਰ ਸਕਦੇ ਹਾਂ ਪ੍ਰੋਟੈਸਟ, ਤੇ ਪ੍ਰੋਟੈਸਟ ਕਰਨ ਤੋਂ ਵੀ ਰੋਕਿਆ ਜਾ ਰਿਹਾ ਅੱਜ ਸਟੂਡੈਂਟਸ ਨੂੰ।
ਹਾਂਜੀ, ਪ੍ਰੋਟੈਸਟ ਕਰਨ ਤੋਂ ਹੀ ਰੋਕਿਆ। ਰਾਤ ਸਾਡੀ ਗੱਲ ਹੋਈ ਸੀ ਕਿ ਜਿਹੜੇ ਵੀ ਬਾਹਰੋਂ ਹਮਾਇਤ ਤੇ ਆ ਰਹੇ ਨੇ, ਤਿੰਨੇ ਗੇਟ ਖੁੱਲ੍ਹੇ ਆ। ਇਹਨਾਂ ਨਾਲ ਗੱਲ ਹੋਈ, ਜਿਹੜੇ ਇਹਨਾਂ ਦੇ ਐਸਐਸਪੀ ਹੈ, ਜਿਹੜੇ ਵੀ ਹੈਗੇ ਆ, ਵਿਜੇ ਜੀ ਉਹਨਾਂ ਦਾ ਨਾਂ ਹੈ, ਉਹਨਾਂ ਨਾਲ ਸਾਡੇ ਅਸ਼ਮੀਤ ਭਾਜੀ ਹੋਰੀ ਸਾਰੇ ਗੱਲ ਕਰਕੇ ਆਏ ਸੀਗੇ, ਕੌਂਸਲ ਦੇ ਮੈਂਬਰ।
ਸਵੇਰੇ ਫੋਰਸ ਲਾ ਦਿੱਤੀ।
ਹਾਂਜੀ, ਫਿਰ ਸਵੇਰੇ ਫੋਰਸ ਲਾ ਦਿੱਤੀ। ਫਿਰ ਅਸੀਂ ਵੀ ਬੰਦੇ ਮਤਲਬ ਬਾਹਰੋਂ ਲੈਣ ਗਏ ਸੀ ਜਿਹੜੇ ਡੇ ਸਕਾਲਰ ਨੇ, ਸਾਨੂੰ ਵੀ ਕਹਿੰਦੇ ਤੁਸੀਂ ਆਪਣੇ ਆਈਡੀ ਕਾਰਡ ਦਿਖਾਓ। ਤਿੰਨ ਤੋਂ ਚਾਰ ਵਾਰੀ ਇਹਨਾਂ ਨੇ ਸਾਨੂੰ ਵੀ ਹਰਾਸ ਕੀਤਾ।
ਸਵੇਰੇ ਇਹਨਾਂ ਨੇ 7:30, 7 ਵਜੇ ਤੋਂ ਲੈ ਕੇ ਇਹਨਾਂ ਨੇ ਪੁਲਿਸ ਅੰਦਰ ਕਰਤੀ ਯੂਨੀਵਰਸਿਟੀ ਤੇ ਗੇਟ ਨੰਬਰ 1 ਦੇ ਬਾਹਰ, 2, 3 ਸਭ ਅੱਗੇ ਪੁਲਿਸ ਦਾ ਪੂਰਾ ਕਰਤਾ ਜੀ ਅੱਗੇ ਇਹਨਾਂ ਨੇ।
ਬੱਸਿਸ ਲੈ ਕੇ ਆਏ ਆ ਜੀ ਕਿਰਾਏ ਤੇ ਸਾਨੂੰ ਚੱਕਣ ਵਾਸਤੇ, ਦੇਖ ਲਓ।
1 ਨੰਬਰ ਗੇਟ ਤੇ ਐਂ ਚੰਗੀ ਤਰ੍ਹਾਂ ਬੰਦ ਕਰਤਾ ਜੀ ਇਹਨਾਂ ਨੇ, ਬੈਰੀਕੇਡ ਮਤਲਬ ਵੱਡੇ ਲਾਤੇ ਜੀ ਤੇ ਆਪਣਾ ਗੇਟ ਜਿਹੜਾ 1 ਨੰਬਰ ਗੇਟ ਆ, ਉਹਨਾਂ ਨੂੰ ਤਾਲਾ ਲਾ ਦਿੱਤਾ ਗਿਆ ਜੀ। ਤੇ ਸਟੂਡੈਂਟ ਨੂੰ ਫਿਰ ਜਦੋਂ ਪਤਾ ਲੱਗਿਆ ਇਸ ਚੀਜ਼ ਦਾ ਵੀ ਕਿਸਾਨ ਅੰਦਰ ਨਹੀਂ ਆ ਪਾ ਰਹੇ, ਤੇ ਸਟੂਡੈਂਟ ਨੂੰ ਉੱਦਾਂ ਹੀ ਨਾਲ ਦੀ ਨਾਲ ਹੀ ਭੱਜ ਕੇ ਗਏ ਤੇ ਉਹਨਾਂ ਗੇਟ ਤੋੜ ਕੇ ਕਿਸਾਨੀ ਆਗੂਆਂ ਨੂੰ ਅੱਗੇ ਲੈ ਕੇ ਆਏ ਜੀ, ਅੰਦਰ ਕਰਵਾਇਆ ਜੀ।
ਕਿੰਨੇ ਕੁ ਸਟੂਡੈਂਟਸ ਨੂੰ ਜਿਹੜਾ ਡਿਟੇਨ ਕੀਤਾ ਗਿਆ?
ਹਾਂ ਜੀ, ਕਾਫੀ। ਅਸੀਂ ਸੁਣ ਰਹੇ ਸੀਗੇ ਕਿ ਤਿੰਨ ਬੱਸਾਂ ਭਰ ਕੇ ਜਿਹੜੀਆਂ ਬਾਹਰੋਂ ਫੈਮਿਲੀਜ਼ ਆਈਆਂ ਸਾਡੀਆਂ, ਉਹਨਾਂ ਨੂੰ ਚੱਕ ਕੇ ਲੈ ਗਏ ਜੀ। ਇਸ ਤੋਂ ਇਲਾਵਾ ਸਾਡੇ ਕਾਫੀ ਸਟੂਡੈਂਟ ਸੀ ਜਿਹੜੇ ਡੇ ਸਕਾਲਰ ਸੀ, ਉਹਨਾਂ ਨੂੰ ਵੀ ਚੱਕ ਕੇ ਲੈ ਗਏ। ਹਜੇ ਵੀ ਆਪਣੀ ਹਿਰਾਸਤ ਵਿੱਚ ਹੀ ਰੱਖੀ ਬੈਠੇ ਆ। ਅਸੀਂ ਅੱਤਵਾਦੀ ਹਾਂ? ਸਾਨੂੰ ਇਸ ਚੀਜ਼ ਦਾ ਸਾਨੂੰ ਜਵਾਬ ਦਿੱਤਾ ਜਾਵੇ ਨਾ, ਅਸੀਂ ਅੱਤਵਾਦੀ? ਜੇਕਰ ਅਸੀਂ ਇੱਥੇ ਧਰਨਾ ਵੀ ਲਾ ਰਹੇ ਹਾਂ ਤਾਂ ਸਾਡੀ ਖੁਦ ਦੀ ਯੂਨੀਵਰਸਿਟੀ ਹੈ, ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਦੀ ਧਰਤੀ ਤੇ ਬਣੀ ਹੋਈ, ਅਸੀਂ ਵੀ ਪੰਜਾਬ ਤੋਂ ਹਾਂ।
ਸੋ ਕੋਈ ਅਧਿਕਾਰਿਕ ਪੁਸ਼ਟੀ ਇਸ ਵੇਲੇ ਨਹੀਂ ਹੈਗੀ ਕਿ ਕਿੰਨੇ ਕੁ ਨੌਜਵਾਨਾਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਹੈ, ਪਰ ਜਿੱਦਾਂ ਕਿ ਬੁਲਾਰਿਆਂ ਦੇ ਵੱਲੋਂ ਜਿਹੜਾ ਹੈ ਕਿਹਾ ਗਿਆ ਹੈ ਕਿ ਜਦ 5 ਮਿੰਟਾਂ ਤੱਕ ਜ਼ਰੂਰ ਪਤਾ ਚੱਲ ਜਾਵੇਗਾ ਕਿ ਕਦੋਂ ਤੱਕ ਉਹਨਾਂ ਨੌਜਵਾਨਾਂ ਨੂੰ ਜਿਹੜਾ ਹੈ ਛੱਡਿਆ ਜਾਂਦਾ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਦੇ ਨਾਲ।